ਕਰੀਬ 19 ਸਾਲਾਂ ਨੌਜਵਾਨ ਨਿਸ਼ਾਨ ਸਿੰਘ ਅਮਰੀਕਾ ਤੋਂ ਡਿਪੋਰਟ ਹੋ ਕੇ ਲੱਖਾਂ ਰੁਪਏ ਖਰਚ ਕੇ ਢਿਲਵਾਂ ਦੇ ਪਿੰਡ ਚੱਕੋਕੀ ਪਹੁੰਚਿਆ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਿਸ਼ਾਨ ਸਿੰਘ ਨੇ ਦੱਸਿਆ ਕਿ ਵੱਖ-ਵੱਖ ਦੇਸ਼ਾਂ 'ਚ ਹੁੰਦੇ ਹੋਏ ਜਦੋਂ ਅਮਰੀਕੀ ਕੈਂਪ ਵਿੱਚ ਪਹੁੰਚੇ ਤਾਂ ਉੱਥੇ ਉਹਨਾਂ ਨਾਲ ਕੁੱਟਮਾਰ ਕੀਤੀ ਗਈ। ਉੱਥੇ ਪਹੁੰਚਣ ਤੋਂ ਬਾਅਦ ਪਤਾ ਲੱਗਾ ਕਿ ਉਹਨਾਂ ਨੂੰ ਵਾਪਸ ਭਾਰਤ ਭੇਜਿਆ ਜਾ ਰਿਹਾ ਹੈ। ਪੀੜਤ ਪਰਿਵਾਰ ਨੇ ਸਰਕਾਰ ਅੱਗੇ ਮਦਦ ਦੀ ਗੁਹਾਰ ਲਗਾਈ ਹੈ।
ਤੁਸੀਂ ਜਦੋਂ ਰਾਹ 'ਚ ਜੰਗਲਾਂ 'ਚੋਂ ਲੰਘ ਰਹੇ ਸੀ, ਜਿੱਦਾਂ ਡੌਂਕੀ ਲਾਈ ਹੈ, ਤਾਂ ਥੋੜ੍ਹਾ ਜਿਹਾ ਸਾਨੂੰ ਦੱਸੋ ਵੀ ਕਿਸ ਤਰ੍ਹਾਂ ਮਤਲਬ ਉੱਥੇ ਤੁਹਾਡੇ ਨਾਲ ਕੀ
ਹਾਂਜੀ।
ਕਿਵੇਂ ਦਾ ਸਲੂਕ ਹੋਇਆ, ਕਿਵੇਂ ਉੱਥੇ ਤੱਕ ਪਹੁੰਚੇ, ਕਿਵੇਂ ਦੇ ਹਾਲਾਤ ਸੀ, ਸਾਰੇ ਦੱਸ ਦਿਓ।
ਕਿਵੇਂ ਦਾ ਸਲੂਕ ਹੋਇਆ?
ਸਾਨੂੰ ਜੰਗਲ ਦੇ ਵਿੱਚ ਕੁੱਟਿਆ ਮਾਰਿਆ ਵੀ ਜਾਂਦਾ ਸੀ, ਰੋਟੀ ਨਹੀਂ ਸੀ ਦਿੰਦੇ। 16 ਦਿਨ ਅਸੀਂ ਜੰਗਲ 'ਚ ਰਹੇ, ਕੋਈ ਡੋਂਕਰ ਨਹੀਂ ਸੀ ਹੁੰਦਾ ਸਾਡੇ ਕੋਲ ਤੇ ਸਾਨੂੰ ਬਹਾ ਕੇ ਚਲ ਗਿਆ ਉੱਥੇ ਜੰਗਲ 'ਚ ਤੇ ਬਾਅਦ 'ਚ ਕਹਿੰਦਾ ਵੀ ਮੈਂ ਆਉਣਾ ਵਾ ਤੇ ਬਾਅਦ 'ਚ 2-3 ਦਿਨ ਆਇਆ ਨਹੀਂ ਜੰਗਲ 'ਚ ਕੋਈ ਸਾਡੇ ਕੋਲ ਤੇ ਅਸੀਂ ਆਪ ਹੀ ਰਾਹ ਰੂਹ ਲੱਭ ਕੇ ਤੇ ਪੁਲਿਸ ਕੋਲ ਚਲ ਗਏ ਸੀ ਉੱਥੇ ਜੰਗਲ 'ਚ। ਫੋਨ ਫਾਨ ਜੋ ਸੀਗੇ ਸਾਡੇ, ਸਾਰਾ ਕੁਝ ਸਮਾਨ ਖੋਹ ਕੇ ਲੈ ਗਏ ਸੀ, ਖਾਣ ਪੀਣ ਦਾ ਸਾਰਾ ਕੁਝ ਲੈ ਗਏ ਸੀ ਸਾਡੇ ਤੋਂ। ਇਕੱਲਾ ਸਿਰਫ ਪਾਣੀ ਪੀ ਪੀ ਕੇ ਗੁਜ਼ਾਰਾ ਕਰਦੇ ਰਹੇ ਉੱਥੇ ਜੰਗਲ 'ਚ ਨਦੀਆਂ ਦਾ।
ਉੱਥੇ ਕਿੰਨੇ ਜਾਣੇ ਸੀਗੇ ਟੋਟਲ ਜਦੋਂ ਤੁਸੀਂ ਜੰਗਲਾਂ 'ਚ ਲੰਘ ਰਹੇ ਸੀ, ਜਾ ਰਹੇ ਸੀ, ਉੱਥੇ ਕਿੰਨੇ ਜਾਣੇ ਸੀ ਨਾਲ ਤੁਹਾਡੇ?
ਅਸੀਂ ਕੁੱਲ 150 ਜਣੇ ਸੀਗੇ।
ਤੇ ਹੁਣ ਕਿੰਨੇ ਜਾਣੇ ਉੱਥੋਂ ਡਿਪੋਰਟ ਕੀਤੇ ਉਹਨਾਂ ਨੇ?
ਅਸੀਂ 119 ਜਣੇ ਵਾਪਸ ਆਏ ਇੰਡੀਆ ਨੂੰ।
ਜਦੋਂ ਉੱਥੋਂ ਤੁਹਾਨੂੰ ਵਾਪਸ ਭੇਜਣਾ ਸੀ, ਕੁਝ ਦੱਸਿਆ ਉਹਨਾਂ ਨੇ ਕਿ ਸਿੱਧਾ ਵਾਪਸ ਭੇਜਿਆ ਕੋਈ?
ਨਹੀਂ ਜੀ, ਸਿੱਧਾ ਹੀ ਵਾਪਸ ਭੇਜਿਆ। ਰਾਸਤੇ ਵਿੱਚ ਮੈਨੂੰ ਜੰਗਲ 'ਚ ਬਹਾ ਕੇ ਉਦੋਂ ਮੰਗ ਕਰਦੇ ਸੀਗੇ ਪੈਸਿਆਂ ਦੀ, ਹੋਰ ਪੈਸੇ ਦਿਓ।
17 ਲੱਖ ਪਹਿਲਾਂ।
17 ਲੱਖ ਪਹਿਲਾਂ ਦਿੱਤਾ ਸੀ, ਬਾਕੀ ਇਹਨਾਂ ਨੇ ਰਾਹ 'ਚ ਮੰਗ ਕੀਤੀ ਮੇਰੇ ਤੋਂ, ਹੋਰ ਪੈਸੇ ਦਿਓ।
ਹੋਰ ਕਿੰਨੇ ਪੈਸੇ?
ਅਕਾਊਂਟਾਂ 'ਚ ਪਾਉਂਦੇ ਰਹੇ ਇਹਨਾਂ ਦੇ।
ਹੋਰ ਕਿੰਨੇ ਪੈਸੇ ਦਿੱਤੇ ਫਿਰ ਬਾਅਦ 'ਚ ਉਹਨਾਂ ਨੂੰ ਜਦੋਂ ਮੰਗ ਕੀਤੀ ਉਹਨਾਂ ਨੇ?
ਉਹਨਾਂ ਨੇ ਜੀ 4.5 ਲੱਖ ਰੁਪਇਆ ਹੋਰ ਲਿਆ ਸੀ ਮੇਰੇ ਤੋਂ, 35 ਲੱਖ ਲੈ ਗਏ।
35 ਲੱਖ ਤੋਂ ਬਾਅਦ 4 ਲੱਖ ਹੋਰ ਲਿਆ?
ਹਾਂਜੀ।
ਮਤਲਬ ਟੋਟਲ ਲਗਭਗ 40 ਲੱਖ ਤੁਹਾਡਾ ਲੱਗਾ।
ਹਾਂਜੀ।
ਕਿਹੜੇ ਹਾਲਾਤਾਂ ਵਿੱਚ ਤੁਸੀਂ ਇਹਨੂੰ ਭੇਜਿਆ?
ਅਸੀਂ ਵਿਆਜੀ ਪੈਸੇ ਫੜ ਕੇ, ਸੋਨਾ ਗਹਿਣੇ ਰੱਖ ਕੇ, ਸਾਰਾ ਕੁਛ ਵੇਚ ਕੇ ਵੱਟ ਕੇ ਤੇ ਭੇਜਤਾ, ਫੜ ਦੜ ਕੇ ਪੈਸੇ।
ਇਹ ਕਿ ਜਿਸ ਤਰ੍ਹਾਂ ਬੱਚੇ ਨੂੰ ਭੇਜਿਆ, ਬਹੁਤ ਉਮੀਦਾਂ ਹੁੰਦੀਆਂ ਬੱਚਾ ਕਾਮਯਾਬ ਹੋਵੇ।
ਹਾਂਜੀ।
ਔਰ ਇੰਨੇ ਪੈਸੇ ਵਿਆਜੀ ਚੁੱਕ ਕੇ, ਵਿਆਜ ਵੀ ਜਿਹੜਾ ਪੇਮੈਂਟ ਦੇਣੀ ਵੀ ਬੜੀ ਔਖੀ ਹੁੰਦੀ ਹੈ ਜੀ।
ਹਾਂਜੀ।
ਸਰਕਾਰ ਪਾਸੋਂ ਤੁਸੀਂ ਕੀ ਮੰਗ ਕਰਦੇ ਹੋ?
ਸਰਕਾਰ ਪਾਸੋਂ ਇਹੋ ਮੰਗ ਕਰਦੇ ਵੀ ਸਾਡਾ ਪੈਸਾ ਵਾਪਸ ਕੀਤਾ ਜਾਵੇ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ, ਇੱਕ ਬੇਟਾ, ਦੋ ਬੇਟੀਆਂ।
ਬੇਟਾ ਸਭ ਤੋਂ ਛੋਟਾ ਕਿ?
ਹਾਂਜੀ, ਛੋਟਾ।
ਤੁਸੀਂ ਜਦੋਂ ਰਾਹ 'ਚ ਜੰਗਲਾਂ 'ਚੋਂ ਲੰਘ ਰਹੇ ਸੀ, ਜਿੱਦਾਂ ਡੌਂਕੀ ਲਾਈ ਹੈ, ਤਾਂ ਥੋੜ੍ਹਾ ਜਿਹਾ ਸਾਨੂੰ ਦੱਸੋ ਵੀ ਕਿਸ ਤਰ੍ਹਾਂ ਮਤਲਬ ਉੱਥੇ ਤੁਹਾਡੇ ਨਾਲ ਕੀ
ਹਾਂਜੀ।
ਕਿਵੇਂ ਦਾ ਸਲੂਕ ਹੋਇਆ, ਕਿਵੇਂ ਉੱਥੇ ਤੱਕ ਪਹੁੰਚੇ, ਕਿਵੇਂ ਦੇ ਹਾਲਾਤ ਸੀ, ਸਾਰੇ ਦੱਸ ਦਿਓ।
ਕਿਵੇਂ ਦਾ ਸਲੂਕ ਹੋਇਆ?
ਸਾਨੂੰ ਜੰਗਲ ਦੇ ਵਿੱਚ ਕੁੱਟਿਆ ਮਾਰਿਆ ਵੀ ਜਾਂਦਾ ਸੀ, ਰੋਟੀ ਨਹੀਂ ਸੀ ਦਿੰਦੇ। 16 ਦਿਨ ਅਸੀਂ ਜੰਗਲ 'ਚ ਰਹੇ, ਕੋਈ ਡੋਂਕਰ ਨਹੀਂ ਸੀ ਹੁੰਦਾ ਸਾਡੇ ਕੋਲ ਤੇ ਸਾਨੂੰ ਬਹਾ ਕੇ ਚਲ ਗਿਆ ਉੱਥੇ ਜੰਗਲ 'ਚ। ਤੇ ਬਾਅਦ 'ਚ ਕਹਿੰਦਾ ਵੀ ਮੈਂ ਆਉਣਾ ਵਾ, ਤੇ ਬਾਅਦ 'ਚ 2-3 ਦਿਨ ਆਇਆ ਨਹੀਂ ਜੰਗਲ 'ਚ ਕੋਈ ਸਾਡੇ ਕੋਲ। ਤੇ ਅਸੀਂ ਆਪ ਹੀ ਰਾਹ ਰੂਹ ਲੱਭ ਕੇ ਤੇ ਪੁਲਿਸ ਕੋਲ ਚਲ ਗਏ ਸੀ ਉੱਥੇ ਜੰਗਲ 'ਚ। ਫੋਨ ਫਾਨ ਜੋ ਸੀ ਸਾਡੇ, ਸਾਰਾ ਕੁਝ ਸਮਾਨ ਖੋਹ ਕੇ ਲੈ ਗਏ ਸੀ, ਖਾਣ ਪੀਣ ਦਾ ਸਾਰਾ ਕੁਝ ਲੈ ਗਏ ਸੀ ਸਾਡੇ ਤੋਂ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।